ਸੰਤਾਂ ਨੇ ਬਚਨ ਕੀਤੇ ਨੇ, ਸਾਧ ਸੰਗਤ, ਇਹਨਾਂ 5 ਰਿਸ਼ਤੇਦਾਰਾਂ ਤੋਂ ਦੂਰ ਰਹੋ, ਨਹੀਂ ਤੇ ਸਾਰੀ ਉਮਰ ਪਛਤਾਓਗੇ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਂਪੁਰਖਾਂ ਦੇ ਜਿਹੜੇ ਬਚਨ ਨੇ ਉਹ ਬਚਨ ਆਮ ਨਹੀਂ ਹੁੰਦੇ ਜਾਂ ਐਵੇਂ ਨਹੀਂ ਹੁੰਦੇ, ਉਹਨਾਂ ਦਾ ਕੋਈ ਨਾ ਕੋਈ ਮਕਸਦ ਹੁੰਦਾ ਹੈ, ਕੋਈ ਨਾ ਕੋਈ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਹੁੰਦੀ ਹੈ। ਉਹ ਕਿਵੇਂ? ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝੀਏ, ਥੋੜ੍ਹਾ ਜਿਹਾ ਵਿਚਾਰੀਏ ਗੁਰਮੁਖ ਪਿਆਰਿਓ, ਕਿਉਂਕਿ ਇਹੋ ਜਿਹੇ ਬੰਦਿਆਂ ਦਾ ਸੰਗ ਕਰੀਏ ਜਿਹੜੇ ਸਾਨੂੰ ਲੈ ਕੇ ਜਾਣ ਉਚਾਈ ਤੱਕ, ਤਰੱਕੀ ਤੱਕ। ਅਜਿਹੇ ਬੰਦਿਆਂ ਦਾ ਸਾਥ ਕਰਨਾ ਕਾਹਦਾ ਕਰਨਾ ਜਿਹੜੇ ਸਾਨੂੰ ਆਪਣੇ ਮਾਰਗ ਤੋਂ ਹੀ ਭਟਕਾ ਦੇਣ। ਮੈਂ ਕਿਸੇ ਬੰਦਗੀ ਵਾਲੇ ਮਹਾਂਪੁਰਖ ਦੇ ਬਚਨ ਸੁਣੇ ਸੀ, ਕਹਿੰਦੇ ਸਾਡਾ ਸੱਚਾ ਮਿੱਤਰ ਉਹੀ ਹੈ ਜੋ ਸਾਡੇ ਔਗਣਾਂ ਤੋਂ ਸਾਨੂੰ ਜਾਣੂ ਕਰਵਾਵੇ, ਜਿਹੜਾ ਕਹਿੰਦੇ ਸਾਡੇ ਮਾੜੇ ਕੰਮਾਂ ਦੇ ਵਿੱਚ ਸਾਡਾ ਸਾਥ ਦੇਵੇ, ਸਾਨੂੰ ਹੱਲਾਸ਼ੇਰੀ ਦੇਵੇ। ਕਹਿੰਦੇ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੀ ਉਹ ਹੈ, ਚਾਹੇ ਸਾਡਾ ਦੋਸਤ ਹੈ, ਸਾਡੇ ਨਾਲ ਰਹਿੰਦਾ, ਜਿਹੜਾ ਸਾਨੂੰ ਮਾੜੇ ਕੰਮ ਤੋਂ ਰੋਕੇ ਨਾ ਸਾਡਾ ਦੋਸਤ ਹੋ ਕੇ ਵੀ, ਕਹਿੰਦੇ ਸਭ ਤੋਂ ਵੱਡਾ ਸਾਡਾ ਜਿਹੜਾ ਦੁਸ਼ਮਣ ਹੈ ਨਾ ਉਹੀ ਹੈ। ਐਸੇ ਲੋਕਾਂ ਦਾ ਸੰਗ ਨਾ ਕਰੀਏ ਜਿਹੜੇ ਸਾਨੂੰ ਚੰਗੇ ਦੇ ਵਿੱਚ ਸਾਡਾ ਜਿਹੜਾ ਹੈ ਸਾਥ ਨਾ ਦੇਣ ਤੇ ਮਾੜੇ ਵਿੱਚ ਸਾਨੂੰ ਕਹਿਣ ਚੱਕ ਦੇ ਫੱਟੇ, ਤੇਰੇ ਨਾਲ ਆ ਅਸੀਂ। ਐਸੇ ਰਿਸ਼ਤੇਦਾਰ ਜਿਹੜੇ ਕੇਵਲ ਤੁਹਾਡੇ ਸੁੱਖ ਦੇ ਵਿੱਚ ਤੁਹਾਡੇ ਕੋਲ ਲੱਗਣ, ਦੁੱਖ ਦੇ ਵਿੱਚ ਤੁਹਾਡੇ ਤੋਂ ਪਾਸਾ ਵੱਟ ਲੈਣ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੁੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਐਸੇ ਲੋਕਾਂ ਦਾ ਸਾਥ ਨਾ ਕਰੀਏ ਜਿਹੜੇ ਸਾਡੇ ਸੁੱਖ ਦੇ ਵਿੱਚ ਸਾਡੇ ਕੋਲ ਕੋਲ ਹੋਣ ਤੇ ਜਦੋਂ ਸਾਡੇ ਤੇ ਵਕਤ ਪੈ ਜੇ ਤੇ ਸਾਡੇ ਕੰਨੀ ਉਹ ਮੂੰਹ ਵੀ ਨਾ ਕਰਨ। ਹੁਣ ਤੀਜੇ ਕਿਹੜੇ? ਜਿਹੜੇ ਕੇਵਲ ਆਪਣੇ ਆਪਣੇ ਤੱਕ ਮਤਲਬ ਰੱਖਣ, ਵੀ ਜਦੋਂ ਮੇਰਾ ਮੇਰਾ ਸਵਾਰ ਦੇ, ਜਦੋਂ ਤੇਰਾ ਸਵਾਰਨ ਦੀ ਵਾਰੀ ਆਈ ਤੈਨੂੰ ਕਹਿ ਦੇਣਗੇ ਚਲੋ ਠੀਕ ਹੈ ਬਈ, ਜਾਂ ਤੇਰੇ ਨਾਲ ਉਹ ਮਿਲਣਾ ਵਰਤਣਾ ਛੱਡ ਦੇਣਗੇ ਤੇ ਜਾਂ ਫਿਰ ਉਹ ਤੈਨੂੰ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਫਸਾ ਕੇ ਉਹ ਤੇਰੇ ਨਾਲ ਵਿਗਾੜ ਲੈਣਗੇ। ਜਾਂ ਫਿਰ ਉਹ ਲੋਕ ਜਿਹੜੇ ਪੈਸੇ ਤੱਕ ਮਤਲਬ ਰੱਖਣ ਕਿ ਭਾਈ ਮੈਨੂੰ ਲੋੜ ਹੈ, ਮੈਨੂੰ ਪੈਸੇ ਦੇ, ਤੂੰ ਵਾਪਸ ਮੰਗਣ ਜਾਵੇਂ ਆਪਦੇ ਹੀ ਪੈਸੇ ਤੇ ਤੈਨੂੰ ਉਹ ਕਹਿ ਦੇਣ ਕਿਹੜੇ ਪੈਸੇ। ਮਤਲਬੀ ਲੋਕਾਂ ਤੋਂ ਦੂਰੀ ਬਣਾ ਕੇ ਰੱਖੀਏ। ਤੇ ਸਾਧ ਸੰਗਤ, ਔਰ ਇੱਕ ਅਜਿਹੇ ਲੋਕਾਂ ਤੋਂ ਅੱਜ ਦਾ ਜਿਹੜਾ ਸਮਾਂ ਹੈ, ਮੈਂ ਅੱਜ ਦੇ ਸਮੇਂ ਮੁਤਾਬਕ ਬੇਨਤੀ ਕਰ ਰਿਹਾ, ਜਿਹੜੇ ਸਾਨੂੰ ਆਪਣਾ ਯਾਰ ਕਹਿਣ, ਦੋਸਤ ਕਹਿਣ, ਮਿੱਤਰ ਕਹਿਣ ਤੇ ਸਾਡੀ ਹੀ ਭੈਣ ਤੇ ਮਾੜੀ ਨਿਗਾਹ ਰੱਖਣ, ਘਰ ਵਾਲੀ ਤੇ ਮਾਂ ਤੇ ਜਾਂ ਸਾਡੀਆਂ ਚੀਜ਼ਾਂ ਤੇ, ਘਰ ਦੀਆਂ ਚੀਜ਼ਾਂ ਤੇ, ਪਰਿਵਾਰ ਤੇ ਕਿਸੇ ਵੀ ਤਰ੍ਹਾਂ ਦੀ ਮੈਲੀ ਅੱਖ ਰੱਖਣ, ਅਜਿਹੇ ਲੋਕਾਂ ਨਾਲ ਕਦੀ ਆਪਣੀ ਮਿੱਤਰਤਾ ਨਾ ਰੱਖੋ, ਕਦੀ ਦੋਸਤੀ ਨਾ ਰੱਖੋ। ਨਹੀਂ ਫਿਰ ਮੂੰਹ ਨਾਲ ਦਿੱਤੀਆਂ ਗੰਢਾਂ ਸਾਨੂੰ ਜਿਹੜੀਆਂ ਨੇ, ਖਿਮਾ ਕਰਿਓ, ਹੱਥਾਂ ਨਾਲ ਦਿੱਤੀਆਂ ਗੰਢਾਂ ਜਿਹੜੀਆਂ ਨੇ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਫਿਰ ਬਹੁਤ ਮੁਸ਼ਕਲ ਹੁੰਦੀ ਹੈ, ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ।
ਸੋ ਮਹਾਂਪੁਰਖਾਂ ਨੇ ਐਵੇਂ ਬਚਨ ਨਹੀਂ ਕੀਤੇ ਕਿ ਸੱਚਾ ਮਿੱਤਰ ਜਿਹੜਾ ਨਾ ਤੇਰਾ ਗੁਰੂ ਹੈ, ਤੇ ਦੁਨਿਆਵੀ ਮਿੱਤਰਾਂ ਦਾ ਜਿਹੜਾ ਲਾਲਚ ਹੈ ਉਹ ਕੁਝ ਚੀਜ਼ਾਂ ਕਰਕੇ, ਕੁਝ ਪਦਾਰਥਾਂ ਕਰਕੇ ਹੋ ਸਕਦਾ ਹੈ। ਭਾਈ ਜਿਹੜਾ ਰੱਬ ਦਾ ਸੱਚਾ ਮਿੱਤਰ ਬਣ ਜਾਂਦਾ ਹੈ, ਉਹਦਾ ਲਾਲਚ ਜਿਹੜਾ ਚੀਜ਼ਾਂ ਮੋਹ ਪਦਾਰਥ ਨਹੀਂ ਹੁੰਦੇ, ਉਹਦਾ ਲਾਲਚ ਇਹੋ ਹੀ ਹੁੰਦਾ ਕਿ ਤੇਰਾ ਜੀਵਨ ਬਦਲੇ, ਤੂੰ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਵੇਂ ਤੇ ਤੈਨੂੰ ਸਤਿਗੁਰੂ ਹੋਰ ਦਾਤਾਂ ਦੇਣ। ਕੀ ਕਿਹੋ ਜਿਹੀਆਂ ਦਾਤਾਂ? ਦਿੰਦਾ ਦੇ ਲੈਂਦੇ ਥੱਕ ਪਾਹੇ। ਸਤਿਗੁਰੂ ਕਹਿੰਦੇ ਨੇ ਤੂੰ ਦਾਤਾਂ ਲੈਂਦਾ ਥੱਕ ਜਾਏ, ਪਰ ਸਤਿਗੁਰੂ ਤੈਨੂੰ ਦਾਤਾਂ ਦਿੰਦੇ ਕਦੀ ਨਾ ਥੱਕਣ। ਇਹ ਗੱਲ ਯਾਦ ਰੱਖੀਂ ਵੀ ਤੈਨੂੰ ਦਾਤਾਂ ਦਿੰਦੇ ਨਾ ਸਤਿਗੁਰੂ ਥੱਕਣ, ਜੇ ਤੇਰੇ ਲੈਣ ਦੇ ਜਿਹੜੇ ਨੇ ਚੱਜ ਹੋਣ, ਤੈਨੂੰ ਮੰਗਣ ਦਾ ਢੰਗ ਆਵੇ ਗੁਰੂ ਤੋਂ ਤੇ ਪਿਆਰਿਆ ਐਸਾ ਬਣੀਂ। ਐਸੇ ਲੋਕਾਂ ਦਾ ਸਾਥ ਨਾ ਕਰੀਂ, ਸਾਰੀ ਉਮਰ ਪਛਤਾਉਂਦਾ ਰਵੇਂ। ਗੁਰੂ ਦਾ ਸਾਥ ਕਰੀਂ, ਸਤਿਗੁਰੂ ਦਾ ਸਾਥ ਕਰੀਂ। ਸਭਨਾ ਕਾ ਮਾਂ ਪਿਓ ਆਪ ਹੈ, ਵਿੱਚ ਆਪੇ ਸਾਰ ਕਰੇ। ਇਹ ਆਪਾਂ ਪੜ੍ਹਦੇ ਹਾਂ ਨਾ ਬਾਣੀ ਵਿੱਚ, ਉਹ ਸਤਿਗੁਰੂ ਹੀ ਸਾਡੇ ਨੇ, ਆਪੇ ਉਹ ਸਾਡਾ ਭਰਾਤਾ ਹੈ, ਮਿੱਤਰ ਹੈ, ਆਪੇ ਸਭ ਕੁਝ ਹੈ। ਉਸ ਗੁਰੂ ਨੂੰ ਸਭ ਕੁਝ ਸਮਝੀਏ। ਹਾਂ, ਦੁਨਿਆਵੀ ਲੋਕਾਂ ਨਾਲ ਮੇਲ ਮਿਲਾਪ ਰੱਖੀਏ, ਪਰ ਸਾਧ ਸੰਗਤ ਜਿੱਥੇ ਸਾਨੂੰ ਲੱਗੇ ਵੀ ਸਾਨੂੰ ਵਰਤਿਆ ਜਾ ਰਿਹਾ, ਉੱਥੇ ਅਸੀਂ ਉਹਨਾਂ ਤੋਂ ਕਿਨਾਰਾ ਕਰ ਲਈਏ ਤਾਂ ਚੰਗੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।